ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਆਪਾਂ ਬਣਾਉਣ ਲੱਗੇ ਸੀਗੇ ਜੀ ਸਬਜ਼ੀ। ਸਬਜ਼ੀ ਆਪਾਂ ਬਣਾਉਣੇ ਆ ਇਸ ਸੀਜ਼ਨ ਦੀ ਪਹਿਲੀ ਵਾਰ ਜੀ ਬੰਦ ਗੋਭੀ, ਸਾਰੇ ਟੱਬਰ ਦੀ ਫੇਵਰੇਟ ਹੈ ਇਹ।
ਮੇਰੀ ਫੇਵਰੇਟ।
ਤੇ ਬਹੁਤ ਹੀ ਵਧੀਆ ਧਨੀਆ ਪਵਾ ਕੇ ਲਿਆਏ ਜਸ਼ਨ ਦੇ ਡੈਡੀ, ਬਾਹਲੀ ਸੋਹਣੀ ਬਾਸ਼ਨਾ ਆਉਂਦੀ ਹੈ ਨਾ, ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਤੇ ਜਿੰਨਾ ਲਿਆਏ ਸੀ ਮੈਂ ਸਾਰਾ ਚੀਰ ਲਿਆ, ਇੰਨੀ ਇੰਨੀ ਸਾਰੀ ਸੀਗੀ ਗੁੱਟੀ ਜੀ, ਸਾਰੀ ਚੀਰ ਲਈ ਮੈਂ। ਤੇ
ਕਾਲਾ ਵਾਲੀ ਦਾ, ਕਾਲੇ ਵਾਲੀ ਦਾ।
ਹਾਂ, ਕਾਲੇ ਵਾਲੀ ਗਏ ਸੀ ਅੱਜ, ਥੋੜਾ ਜਿਹਾ ਕੰਮ ਸੀ ਇਹਨਾਂ ਨੂੰ ਤੇ ਫੀਡ ਵਗੈਰਾ ਲਿਆਉਣਾ ਸੀ ਪਸ਼ੂਆਂ ਦਾ ਚੱਕ ਕੇ, ਤੇ ਉੱਥੋਂ ਲੈ ਕੇ ਆਏ ਸਬਜ਼ੀ। ਸਬਜ਼ੀ ਵੀ ਵਧੀਆ ਤਾਜ਼ੀ ਆ, ਮਟਰ ਵੀ ਵਧੀਆ ਸੀਗੇ। ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਸਪੋਰਟ ਫੁੱਲ ਕਰਿਆ ਕਰੋ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਵੈਸੇ ਥੋੜਾ ਜਿਹਾ ਹੋ ਤਾਂ ਲੇਟ ਗਏ, ਪਰ ਮੈਂ ਜਿਵੇਂ ਕਿ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਕਿਹਾ ਸੀ ਵੀ ਆਪਾਂ ਸਾਰੇ ਭੈਣ ਭਰਾਵਾਂ ਨੂੰ ਸੂ ਆਪਣੇ ਸੂਟ ਆ ਜਿਹੜੇ ਜ਼ਰੂਰ ਦਿਖਾਵਾਂਗੇ। ਤੇ ਉਹ ਆਪਾਂ ਇਹ ਮਟਰ ਆਪਾਂ ਧੋਤੇ ਹੋਏ ਸੀਗੇ ਜੀ, ਤੇ ਸੂਟ ਦਿਖਾਵਾਂਗੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੇ ਭੈਣ ਭਰਾਵਾਂ ਨੂੰ। ਦੋ ਫੁੱਲ ਦੀ ਡਬਲ ਤੇ ਕੁੱਕਰ 'ਚ ਪਤਾ ਨਹੀਂ ਪੈ ਪਊਗੀ ਕਿ ਨਹੀਂ ਸਬਜ਼ੀ, ਪੈਣੀ ਤਾਂ ਚਾਹੀਦੀ ਹੈ। ਮੈਂ ਕਿਹਾ ਨਾ ਆਪਾਂ ਸੂਟ ਦਿਖਾਵਾਂਗੇ ਅੱਜ, ਤੇ ਦੱਸਿਓ ਸਾਰੇ ਭੈਣ ਭਰਾ ਵੀ ਕਿਵੇਂ ਦੇ ਲੱਗੇ ਕਿਵੇਂ ਦੇ ਨਹੀਂ। ਲਿਆਂਦੇ ਤਾਂ ਆਪਾਂ ਮੋਟੇ ਹੀ ਆ, ਤੇ ਆਪਣੇ ਹੁਣ ਹੁਣ ਦੇ ਲਿਆਂਦੇ ਆਹ ਸਿਆਲ ਦੇ, ਤੇ ਦੋ ਸਾਲ ਤਿੰਨ ਸਾਲ ਨਹੀਂ ਜਾਂਦੇ, ਲੋੜ ਨਹੀਂ ਫਿਰ ਆਪਾਂ ਨੂੰ ਲਿਆਉਣ ਦੀ। ਸਿਆਲ ਦੇ ਵਿੱਚ ਤਾਂ ਲੋੜ ਵੀ ਨਹੀਂ ਹੁੰਦੀ ਜੀ, ਗਰਮੀ 'ਚ ਜ਼ਿਆਦਾ ਸੂਟ ਉਹ ਹੁੰਦੇ ਆ, ਪਾੜਦੇ ਆ ਹਨਾ। ਸਿਆਲ ਨਾ ਸਿਆਲ ਤਾਂ ਤਿੰਨ ਸੂਟਾਂ ਨਾਲ ਟੱਪ ਜਾਂਦਾ, ਗਰਮੀ 'ਚ ਬਹੁਤ ਚਾਹੀਦੇ, ਗਰਮੀ 'ਚ ਪੰਜ ਛੇ ਸੂਟ ਚਾਹੀਦੇ ਲੱਗ ਜਾਂਦੇ ਆ।
ਇੱਕ ਦਿਨ।
ਇੱਕ ਦਿਨ ਨਹੀਂ ਪੁੱਤ, ਹੁਣ ਇੱਕ ਦਿਨ 'ਚ ਆਪਾਂ ਦੋ ਵਾਰੀ ਨਾ ਦੋ ਵਾਰੀ ਲਾਉਣੇ ਆ, ਦੋ ਵਾਰੀ ਨਹਾਉਣੇ ਆ, ਤੂੰ ਤਾਂ ਤਿੰਨ ਤਿੰਨ ਵਾਰੀ ਵੀ ਨਹਾ ਲੈਣਾ। ਤਿੰਨ ਸੂਟ ਹੋ ਗਏ ਦਿਨ ਦੇ।
ਹੂੰ ਹੂੰ ਮੇਰੀ ਇੱਕ ਸਕੂਲ ਦੀ, ਇੱਕ ਜਿਹੜੇ ਆ ਕੇ ਨਹਾਊਂਗਾ ਉਦੋਂ ਨਵੇਂ ਪਾਊਂਗਾ।
ਹੂੰ ਹੂੰ
ਉਹ ਜਿਹੜੇ ਰਾਤ ਵਾਲੇ ਹੋਣਗੇ ਉਹ ਅੱਡ, ਜਿਹੜੇ ਫੇਰ ਫੇਰ ਨਹਾਊਂਗਾ ਆਥਣੇ।
ਹੂੰ ਤੇ ਹੋਰ ਤਿੰਨ ਸੂਟ ਤਾਂ ਗਰਮੀ 'ਚ ਵੀ ਹੋ ਜਾਂਦੇ ਆ, ਦੋ ਵਾਰੀ ਨਹਾਉਣੇ ਆ, ਦੋ ਸੂਟ ਤਾਂ ਵੱਟ ਤੇ ਪਏ ਆ। ਤੇ ਗਰਮੀ 'ਚ ਬਾਹਲੇ ਲੱਗਦੇ ਆ, ਸਿਆਲ 'ਚ ਤਾਂ ਨਹੀਂ ਲੱਗਦੇ। ਤੇ ਆਪਾਂ ਹੁਣ ਦੇ ਲਿਆਂਦੇ ਫਿਰ ਦੋ ਤਿੰਨ ਸਾਲਾਂ ਨੂੰ ਲਿਆਵਾਂਗੇ। ਮੈਂ ਪਹਿਲਾਂ ਲਿਆਂਦੇ ਸੀਗੇ, ਹੋ ਗਏ ਤਿੰਨ ਚਾਰ ਸਾਲ ਹੋ ਗਏ, ਤੇ ਉਹ ਪਿਛਲੇ ਸਾਲ ਉਹ ਜਮਾ ਉਹ ਹੋ ਗਏ ਸੀ ਪਤਲੇ, ਤੇ ਤਾਂ ਕਰਕੇ ਫਿਰ ਕੁਛ ਥੋੜੇ ਜਿਹੇ ਭੀੜੇ ਹੋ ਗਏ, ਕੁਛ ਪਤਲੇ ਹੋ ਗਏ ਜਮਾ ਕੰਜ ਵਰਗੇ, ਤਾਂ ਕਰਕੇ ਫਿਰ ਐਤਕੀ ਆਪਾਂ ਨੂੰ ਲਿਆਉਣੇ ਪੈ ਗਏ। ਤੇ ਆਪਾਂ ਤੁਹਾਨੂੰ ਸਬਜ਼ੀ ਧਰ ਲਈਏ ਫਿਰ ਦਿਖਾਉਣੇ ਆ।
ਅੱਜ ਜਸ਼ਨ ਦੇ ਡੈਡੀ ਤੋਂ ਲੱਕੜਾਂ ਚਰਾਈਆਂ ਜੀ। ਮੈਨੂੰ ਤਾਂ ਚੁੱਲ੍ਹੇ ਤੇ ਉਹ ਕਰੇ ਬਿਨਾਂ ਸਵਾਦ ਨਹੀਂ ਆਉਂਦਾ ਕੰਮ।
ਮੈਂ ਬਚ ਗਿਆ।
ਤੂੰ ਮਾਸੀ ਨਾਲ ਵਗ ਗਿਆ ਰਾਸ਼ਨ ਲੈਣ, ਤਾਂ ਵੱਜ ਗਿਆ। ਵਧੀਆ ਚਿਰ ਡੈਡੀ ਨੇ ਵਾਹਵਾ ਚੀਰਤੀਆਂ। ਹੁਣ ਇਹ ਦੁੱਧ ਗਰਮ ਕਰ ਲਾਂਗੇ, ਰੋਟੀ ਰੋਟੀ ਪਕਾ ਲਾਂਗੇ, ਦੋ ਤਿੰਨ ਦਿਨ ਡੰਗ ਲੈ ਜੂਗਾ, ਫੇਰ ਫੇਰ ਦੀ ਫੇਰ ਦੇਖਾਂਗੇ। ਬਾਕੀ ਕੱਲ ਮੈਨੂੰ ਰੇਸ਼ਾ ਬਹੁਤ ਹੋ ਗਿਆ ਤੇ ਆਪਣੇ ਭੈਣਾਂ ਨੇ ਕਿਹਾ, ਕਹਿੰਦੇ ਤੁਸੀਂ ਗਰਮ ਪਾਣੀ ਪੀਆ ਕਰੋ। ਤੇ ਆਪਣੇ ਮਨਪ੍ਰੀਤ ਦੀਦੀ ਨੇ ਕਿਹਾ, ਕਹਿੰਦੀ ਵੀ ਉਹ ਅਜਮੈਣ ਭੁੰਨ ਕੇ ਕਹਿੰਦੀ ਦੁੱਧ ਚ ਉਬਾਲ ਕੇ ਪੀ ਲਿਆ ਕਰੋ।
ਮੈਂ ਤਾਂ ਸਹੀ ਹੋ ਗਿਆ ਸੀ।
ਮੈਂ ਵੀ ਸਹੀ ਹੋ ਗਈ ਸੀ ਪੁੱਤ, ਜਦੋਂ ਰਾਤ ਮੈਂ ਪੀ ਕੇ ਨਾ ਦੁੱਧ ਗੋਲੀ ਲੈ ਕੇ।
ਛਿੱਕ ਆਉਂਦੀ ਹੈ।
ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆਹ ਆਦੇ ਸੀ ਆਪਾਂ ਗੋਹੇ ਵਾਲੇ। ਜਸ਼ਨ ਦੇ ਡੈਡੀ ਅੱਜ ਗਏ ਸੀ ਮੰਡੀ, ਅੱਜ ਲੈ ਕੇ ਆਏ। ਆਏ ਗੋਹਾ ਪਾਉਣ ਵਾਲੇ
ਤੁਸੀਂ ਤਾਂ ਵਾਲੇ ਨਖਰੇ ਕਰਦੇ ਹੋ ਮੰਮੀ,
ਆਏ ਉਹ ਤਾਂ ਆਏ ਫੜ ਲਿਆ ਇਹਨੂੰ ਨਾ ਇੱਥੋਂ ਆਏ।
ਹੈ ਨਾ?
ਨਖਰੇ ਤਾਂ ਕਾਹਦੇ ਆ ਪੁੱਤ, ਸਿਆਲ ਦੇ ਵਿੱਚ ਹੱਥ ਠਰ ਜਾਂਦੇ, ਹੋਰ ਤਾਂ ਕੋਈ ਚੱਕਰ ਨਹੀਂ।
ਉਹ ਦਸਤਾਨੇ ਪਾਇਆ ਕਰੋਗੇ?
ਆਏ ਬਸ ਦਸਤਾਨੇ ਕਿ ਆਏ ਫੜ ਆਏ ਕਰਕੇ ਗੋਹਾ ਠੰਡਾ ਹੋ ਜਾਂਦਾ ਸਿਆਲ ਦੇ ਵਿੱਚ।
ਗਰਮ ਹੁੰਦਾ।
ਤੇ ਪੂਰੇ ਮਜ਼ਬੂਤੀ ਹੈ ਜੀ, ਕੋਈ ਆਏ ਹੈ ਨਹੀਂ ਮਾੜੀ ਧੀੜੇ ਹੈ ਨਹੀਂ, ਲਚਕਦੇ ਭੋਰਾ ਨਹੀਂ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਜਸ਼ਨੇ ਦੇ ਬਸ ਸਕੂਲ ਵਾਲੀ ਵਰਦੀ ਵਰਦੀ ਥੱਲੋਂ ਦੀ ਪਾਉਣ ਨੂੰ ਜਾਂ ਕੁੜਤੇ ਪਜਾਮੇ ਥੱਲੋਂ ਦੀ ਪਾਉਣ ਨੂੰ ਲਿਆਇਆ ਇਹ ਟੀ ਸ਼ਰਟ। ਇਹ ਉਹਨਾਂ ਦੇ ਭਾਈ ਨੇ ਤਾਂ ਬਲੈਂਡ ਦੇ ਦਿੱਤੀ ਸੀ, ਮੈਂ ਕਿਹਾ ਬਲੈਂਡ ਨਹੀਂ, ਉਹ ਹਲਕੀ ਜਿਹੀ ਲੱਗੀ ਸਾਨੂੰ। ਤੇ ਇੱਕ ਇਹਨੂੰ ਮੈਂ ਟੋਪਾ ਦਵਾ ਲਈ, ਮੈਂ ਵੀ ਲੈ ਲੂੰ, ਜਸ਼ਨਾ ਵੀ ਲੈ ਲਈ। ਹੈਂ ਜਸ਼ਨ?
ਹਮ ਹਮ ਹਮ।
ਨਿੱਕੇ ਮੋਟਾ ਸਮਾਨ ਜਿਹਾ ਲਿਆਂਦਾ ਜੀ, ਮਾੜਾ ਮੋਟਾ ਜਿਹਾ, ਜਿਵੇਂ ਆਪਣਾ ਜਰਾਬਾਂ ਲਿਆਂਦੀਆਂ ਚਾਰ ਜੋੜੇ, ਦੋ ਮੈਂ ਮੰਮੀ ਨੂੰ ਲਿਆ ਤੇ ਦੋ ਮੈਂ ਲਿਆਂਦੇ ਆ, ਤੇ ਸੌ ਦੀਆਂ ਦੇ ਤੇ ਚਾਰ ਜੋੜੇ, ਇੰਨੀਆਂ ਜ਼ਿਆਦਾ ਗਰਮ, ਬੜੀਆਂ ਮੋਟੀਆਂ। ਤੇ ਇੱਕ ਮੈਨੂੰ ਆਹ ਵਧੀਆ ਲੱਗੀ ਜੁੱਤੀ ਜੀ, ਮੈਂ ਇਹ ਲੈ ਲਈ। ਇਹ ਅੱਜ ਕੱਲ੍ਹ ਨਾ ਸਭ ਦੇ ਹੀ ਪਾਈ ਹੈ। ਆਹ ਦੇਖੋ, ਨੰਬਰ ਤਾਂ ਸਹੀ ਹੈ, ਅੱਠ ਨੰਬਰ। ਆਹ ਦੇਖੋ ਜੀ, ਸੋਹਣੀ ਹੈ। ਇੱਕ ਇਹ ਲਿਆਂਦੀ। ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਸੂਟ। ਟੈਂ ਟੜੈਂ ਟੜੈਂ ਫਿਲਮਾਂ ਵਾਲਾ ਮੂੰਹ। ਤੇ ਦੱਸਿਓ ਸਾਰੇ ਭੈਣ ਭਰਾ ਕਿਵੇਂ ਦੇ ਲੱਗੇ, ਕਿਵੇਂ ਦੇ ਨਹੀਂ। ਤੁਹਾਨੂੰ ਆਪਾਂ ਪ੍ਰਾਈਜ਼ ਵੀ ਦੱਸਾਂਗੇ। ਆ ਹੈਗਾ ਜੀ, ਇਹ ਸੂਟ ਲਾਇਆ ਆਪਾਂ ਨੂੰ ਛੇ ਸੌ ਦਾ, ਛੇ ਸੌ ਪੈਂਤੀ ਰੁਪਏ ਆਦੇ ਸੀ ਇਹਦੇ। ਤੇ ਇਹ ਬਹੁਤ ਹੀ ਜ਼ਿਆਦਾ ਸ਼ਾਈਨਿੰਗ, ਕਹਿੰਦੇ ਬੁਰ ਬਿਲਕੁਲ ਨਹੀਂ ਆਉਂਦਾ, ਬੁਰ ਆ ਗਿਆ ਕਹਿੰਦੇ ਦੁਕਾਨ ਤੇ ਵਾਪਸ ਸਿੱਟ ਜਿਓ। ਤੇ ਇਹਦੇ ਨਾਲ ਹੈਗੀ ਆ ਇਹ ਵਾਲੀ ਬੋਟਮ ਮੈਚਿੰਗ, ਇਹਦੇ ਵਿੱਚ ਵੀ ਆਏ ਆਏ ਜਮਾ ਜਮਾ ਜਿਹੜਾ ਕੱਪੜਾ ਹੈਗਾ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਭਾਈ ਠੰਡਾ ਜਿਹਾ ਕੱਪੜਾ ਨਾ ਹੋਵੇ, ਕਹਿੰਦੇ ਜਮਾ ਠੰਡਾ ਨਹੀਂ, ਬਹੁਤ ਜ਼ਿਆਦਾ ਗਰਮ ਰਹੂਗਾ ਇਹ ਸਿਆਲ ਦੇ ਵਿੱਚ। ਮੈਂ ਕਿਹਾ ਜਿਹੜੇ ਠੰਡ ਠਰੀ ਜੇ ਜਾਵੇ ਕੱਪੜਾ ਉਹ ਨਹੀਂ ਮੈਨੂੰ ਚਾਹੀਦਾ। ਤੇ ਬਹੁਤ ਜ਼ਿਆਦਾ ਵਧੀਆ ਜੀ, ਹੈਵੀ ਆ ਪੂਰਾ, ਐ ਪੂਰਾ ਭਾਰਾ ਲੱਗਦਾ, ਤਿੰਨ ਕਿਲੋ ਪੱਕਾ ਸਮਾਨ ਐਂ ਲੱਗਦਾ। ਤੇ ਇੱਕ ਹੋਰ ਇਹ ਮੈਨੂੰ ਵਧੀਆ ਲੱਗਿਆ ਜੀ, ਇਹ ਨਾ ਜਿਵੇਂ ਅੱਜ ਕੱਲ੍ਹ ਜਿਵੇਂ ਇਹ ਡਿਜ਼ਾਈਨ ਡਿਜ਼ਾਈਨ ਜਾਂ ਥੋੜ੍ਹਾ ਜਿਹਾ ਟ੍ਰੈਂਡਿੰਗ ਦੇ ਵਿੱਚ ਲੱਗ, ਮੈਂ ਕਈਆਂ ਦੇ ਪਾਇਆ ਦੇਖਿਆ, ਜਿਵੇਂ ਆਪਾਂ ਫੋਨ 'ਤੇ ਵੀਡੀਓ ਵੂਡੀਓ ਦੇਖਦੇ ਹਾਂ, ਤੇ ਮੈਨੂੰ ਸੋਹਣਾ ਲੱਗਿਆ। ਬਲੈਕ ਇਹਦਾ ਹੈਗਾ, ਇਹ ਐਵੇਂ ਹੈ ਇਹਦਾ ਡਿਜ਼ਾਈਨ, ਇਹ ਵੀ ਆਪਣੇ ਮੈਂ ਹੁਣ ਮੈਚਿੰਗ ਹੀ ਹੈ, ਬਲੈਕ ਸਲਵਾਰ ਹੈ ਇਹਦੇ ਨਾਲ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਇਹਦਾ। ਦੀਦਾ ਪੁੱਤ ਵਧੀਆ।
ਇਸ ਤਰ੍ਹਾਂ ਡਿਜ਼ਾਈਨ ਆ ਤੇ ਇਹਦੇ ਨਾਲ ਹੈਗੀ ਆ ਬਲੈਕ ਬੋਟਮ। ਬਲੈਕ ਉਹਦੇ ਵਿੱਚ ਵੀ ਜਿਵੇਂ ਦਾ ਇਹਦੇ ਚ ਪ੍ਰਿੰਟ ਹੈਗਾ ਤੇ ਬੋਟਮ ਦੇ ਵਿੱਚ ਵੀ ਪ੍ਰਿੰਟ ਹੈ, ਹਲਕਾ ਜਿਹਾ ਪ੍ਰਿੰਟ ਹੈ, ਜ਼ਿਆਦਾ ਨਹੀਂ। ਆ ਦੇਖੋ, ਤੇ ਇਹ ਆਪਾਂ ਨੂੰ ਥੋੜਾ ਜਿਹਾ ਮਹਿੰਗਾ ਲਾਇਆ, ਇਹ ਲਾਇਆ ਆਪਾਂ ਨੂੰ ਨੌ ਸੌ ਦਾ। ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ ਕੱਪੜਾ। ਇਹ ਵਾਲਾ ਕੱਪੜਾ ਥੋੜਾ ਜਿਹਾ ਹੋਰ ਹੈ, ਇਹ ਵਾਲਾ ਕੱਪੜਾ ਥੋੜਾ ਜਿਹਾ ਹੋਰ ਹੈ। ਇਹ ਜਿਵੇਂ ਆਪਣਾ ਆ ਗਿਆ, ਆਪਣਾ ਉਹ ਹੁੰਦਾ ਪਸ਼ਮੀਨਾ ਨਹੀਂ ਹੁੰਦਾ, ਉਵੇਂ ਦੇ ਵਿੱਚ ਆ ਗਿਆ ਕੱਪੜਾ। ਇਹ ਮਹਿੰਗਾ। ਇਹ ਇਹ ਕਹਿੰਦੇ ਜਿਹੜਾ ਆਹ ਵਾਲਾ ਕੱਪੜਾ ਇਹ ਇਸ ਨਾਲੋਂ ਵੀ ਗਰਮ ਹੈ। ਤੇ ਹੁਣ ਆਪਾਂ ਇਹਨਾਂ ਨੂੰ ਅੱਜ ਜਸ਼ਨੇ ਨਾਲ ਜਾ ਕੇ ਮੈਂ ਰੀਲਾਂ ਵਗੈਰਾ ਲੈ ਆਈ, ਬੁਕਰਮ ਲੈ ਆਈ ਤੇ ਲੈਸ ਲੂਸ ਆਪਾਂ ਜੇ ਲੋੜ ਲੱਗਿਆ ਲਾਵਾਂਗੇ, ਆਪਣੇ ਕੋਲ ਪਈ ਵੀ ਹੈ। ਤੇ ਆਹ ਲਿਆਈ ਮੈਂ ਰੀਲਾਂ ਉਹ, ਤੇ ਕੱਲ੍ਹ ਨੂੰ ਆਪਾਂ ਵਾਹਿਗੁਰੂ ਸੁੱਖ ਰੱਖੇ ਤੇ ਫਿਰ ਇਹਨਾਂ ਦੀ ਕਟਿੰਗ ਕੁਟਿੰਗ ਕਰਦੇ ਆ। ਤੇ ਕੱਟ ਤਾਂ ਮੈਂ ਦੋਨੇ ਇਕੱਠੇ ਲਊਂਗੀ, ਫਿਰ ਪਹਿਲਾਂ ਇੱਕ ਸਿਉਂ ਲੂੰਗੀ, ਦੂਜਾ ਉਵੇਂ ਸਾਰਾ ਕੁਛ ਬੰਨ ਬੁੰਨ ਕੇ ਸੰਭਾਲ ਕੇ ਰੱਖ ਦੂੰਗੀ ਲੀਰ ਨਾਲ ਤੇ ਫਿਰ ਦੂਸਰਾ ਸਿਉਂ ਲੂੰਗੀ। ਤੇ ਇਹ ਵੇ ਆਪਣੇ ਸੂਟ ਜੀ। ਤੇ ਚਲੋ ਇਹਦੇ ਨਾਲ ਆਪਣੇ ਆਏ ਆ ਵੀ ਦੋ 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 ਤਿੰਨ ਸਾਲ ਜਾਂਦੇ ਨਹੀਂ, ਮੌਜਾਂ ਮਾਰਾਂਗੇ ਫਿਰ ਆਪਾਂ ਨੂੰ ਫੇਰ ਦੀ ਫੇਰ ਆਦੇ ਹੁੰਦੇ ਵਾਹਿਗੁਰੂ ਭਲੀ ਕਰੂਗਾ ਹਨਾ, ਫੇਰ ਫੇਰ ਦੀ ਫੇਰ ਦੇਖਾਂਗੇ ਕੀ ਬਣਦਾ। ਤੇ ਮੰਮੀ ਨੂੰ ਦਿਖਾਈ ਸੀ ਕੱਲ, ਮੰਮੀ ਕਹਿੰਦੀ ਬਹੁਤ ਸੋਹਣੇ ਆ ਨਾ ਇਹ ਡਿਜ਼ਾਈਨ, ਮੈਨੂੰ ਵਧੀਆ ਲੱਗਿਆ, ਟ੍ਰੈਂਡਿੰਗ ਦੇ ਵਿੱਚ ਹੈ। ਹਾਂ, ਕਈਆਂ ਦੇ ਦੇਖਿਆ ਮੈਂ, ਕਈਆਂ ਭੈਣਾਂ ਦੇ ਪਾਇਆ ਇਹ ਤੇ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਤੇ ਦੱਸਿਓ ਸਾਰੇ ਜਣੇ ਵੀ ਕਮੈਂਟ ਕਰਕੇ। ਤੇ ਬਾਕੀ ਆਦੇ ਹੁੰਦੇ ਕੇਰਾਂ ਦਾ ਸੂਟ ਉਹ ਹੁੰਦਾ ਹਨਾ, ਬਾਕੀ ਆਪਾਂ ਜਦੋਂ ਸਟਿਚ ਕਰਦੇ ਆ ਹਨਾ, ਜਿਵੇਂ ਆਪਾਂ ਸਟਿਚ ਕਰਦੇ ਆ ਕਿੰਨਾ ਸੋਹਣਾ ਸਟਿਚ ਹੁੰਦਾ, ਉਹ ਉਹ ਵੀ ਸਿਉਣ ਤੋਂ ਬਾਅਦ ਪਤਾ ਲੱਗਦਾ, ਪਾਏ ਬਾਅਦ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੁੰਦਾ। ਆਹ ਕਲਰ ਵੀ ਲਹਿਦਾ ਜਿਹਾ ਕਲਰ ਹੈ, ਮੇਰੇ ਕੋਲ ਹੈ ਨਹੀਂ ਸੀ ਨਾ ਤਾਂ ਇਹ ਵੀ ਜਿਵੇਂ ਮਹਿਰੂਨ ਜਿਹਾ ਕਲਰ ਹੈ, ਨਾ ਇਹ ਜਿਵੇਂ ਜ਼ਿਆਦਾ ਜਾਮਣੀ ਜਿਹਾ ਹੁੰਦਾ ਉਹ ਹੈ, ਮਹਿਰੂਨ ਨਾ ਜਾਮਣੀ, ਮਿਕਸ ਵੇਜ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਮੇਰੇ ਕੋਲ ਹੈ ਨਹੀਂ ਸੀ। ਤੇ ਬਸ ਆਹ ਇੰਨਾ ਕੁ ਸਮਾਨ ਲੈ ਕੇ ਆਇਆ। ਇੱਕ ਆਪਾਂ ਜਸ਼ਨ ਨੂੰ ਕੋਟੀ ਦਵਾਤੀ ਤੇ ਕੋਟੀ ਇਹਨੇ ਲੈਣੀ ਸੀ, ਕਿੱਦੇ ਦਾ ਕਰੀ ਜਾਂਦੀ ਸੀ ਮੰਮੀ ਕੋਟੀ ਲੈਣੀ ਹੈ, ਕੋਟੀ ਲੈਣੀ ਹੈ, ਤਾਂ ਕਰਕੇ ਫਿਰ ਮੈਂ ਇਹਨੂੰ ਇੱਕ ਕੋਟੀ ਦਵਾਤੀ। ਹਜੇ ਇਹਦੇ ਸਿਆਲ ਵਾਲੇ ਕੱਪੜੇ ਤਾਂ ਲੈ ਕੇ ਆਉਣੇ ਆ ਜੀ, ਇਹਦੇ ਦਵਾ ਕੇ ਲਿਆਵਾਂਗੇ ਦੋ ਸੂਟ। ਦੋ ਸੂਟਾਂ ਨਾਲ ਤੋਂ ਸਕੂਲ ਸਕਾਲ ਜਾਂਦੇ ਆ, ਸਿਆਲ ਟੱਪ ਜਾਂਦਾ ਵਧੀਆ। ਤੇ ਇਹ ਵਾਲੀ ਮੇਰੀ ਜੁੱਤੀ ਹਲਕੀ ਜਿਹੀ, ਇਹ ਆਪਾਂ ਨੂੰ ਲਾਈ ਹੈ ਦੋ ਸੌ ਦੋ ਸੌ ਦੀ ਲਾਈ ਹੈ। ਤੇ ਮੈਂ ਕਿਹਾ ਚਲੋ ਕਿਤੇ ਜਾਣਾ ਪੈ ਜਾਂਦਾ ਹਨਾ, ਹਲਕੀ ਜਿਹੀ ਪਾਈ ਜਾਂਦੀ ਹੈ। ਤੇ ਬਾਕੀ ਦੱਸਿਓ ਕਮੈਂਟ ਕਰਕੇ ਸਾਰੇ ਆਪਣੇ ਸੂਟ ਤੇ ਜਿਹੜਾ ਮਾੜਾ ਮੋਟਾ ਨਿੱਕਾ ਮੋਟਾ ਜਿਹਾ ਸਮਾਨ ਜਿਹਾ ਤੁਹਾਨੂੰ ਕਿਵੇਂ। ਜਸ਼ਨ ਤੇਰੇ ਕਨੀ ਆ, ਜਸ਼ਨ ਤੋਂ ਡਰਦੀ ਐ।
ਦੇਖ, ਤੈਨੂੰ ਵੀਡੀਓ ਚ ਲੈ ਲਿਆ।
ਹੂੰ ਜਸ਼ਨ ਵਾਲੇ ਸੰਤਰੀ ਜਿਹੀ ਕੋਟੀ ਵਾਲਾ ਕਿਹੜਾ ਬੈਠਾ?
ਠੀਕ ਹੋ ਜਾ।
ਦੇਖ ਦੇਖ ਕੇ ਝਾਕਦੀ ਤੇਰੇ ਕਨੀ।
ਖਾ ਖਾ ਜੂਗਾ।
ਹੂੰ ਡਰਦੀ ਹੈ ਜਸ਼ਨ, ਬੀਬੀ ਜੀ ਬੜੀ ਜਾਂਦੀ ਹੈ।
ਓਏ ਮਾਰਦੀ ਵਾ ਮੇਰੇ ਕੰਨੀ, ਉਹ ਹੀ ਝਾਕੀ ਆਊਗੀ ਆਹ।
ਇਹ ਨਿੱਕੀ ਇਹ ਤੇਰੇ ਕੰਨੀ ਤਾਂ ਬਾਹਲਾ ਭੈੜਾ ਝਾਕ, ਤੇਰੇ ਤਾਂ ਕੌਂਚ ਵੀ ਹੈ ਜਸ਼ਨ।
ਆਹ।
ਨਾਲੇ ਸਾਰਾ ਦਿਨ ਕੋਲੇ ਫਿਰਦਾ ਰਹਿੰਦਾ।
ਲਓ ਜੀ, ਅੱਜ ਥੋੜੀ ਜਿਹੀ ਲੇਟ ਹੋ ਗਏ ਤੇ ਮੈਨੂੰ ਐ ਲਾਹਾ ਹੋ ਗਿਆ। ਮੈਂ ਕਿਹਾ ਚਲੋ ਅੱਜ ਮੈਂ ਰੀਲਾਂ ਰੂਲਾਂ ਲੈ ਆਵਾਂ ਜਿਸ ਨਾਲ, ਮੈਂ ਕਿਹਾ ਚਲੋ ਕੱਲ ਨੂੰ ਹਨਾ ਕੋਈ ਉਹ ਕਰ ਲਾਂਗੇ, ਸਿਉਂ ਲਾਂਗੇ, ਕੋਈ ਦੋ ਸਿਉਣਾ ਭਰ ਲਾਂਗੇ। ਫਿਰ ਜਦੋਂ ਨੂੰ ਸਕੂਲੋਂ ਆਊਗਾ ਉਦੋਂ ਨੂੰ ਤਾਂ ਜਮਾਂ ਹੀ ਦਿਨ ਢਾਲੇ ਪੈ ਜਾਂਦਾ। ਅੱਠ ਵਾਲੇ ਕੰਮਾਂ ਦਾ ਦੋ ਵਾਲੀ ਚਾਹ ਚੂਹ ਪੀ ਕੇ ਗਏ ਸੀ ਅਸੀਂ, ਫਿਰ ਤੁਹਾਨੂੰ ਪਤਾ ਮਾੜੇ ਮਾੜੇ ਦਾ ਟਾਈਮ ਲੱਗ ਜਾਂਦਾ, ਤਾਂ ਹੀ ਥੋੜਾ ਲੇਟ ਹੋ ਗਿਆ। ਆ ਕੇ ਤੁਹਾਨੂੰ ਪਤਾ ਭਾਂਡੇ ਭੂੰਡੇ ਚੱਕੇ, ਸਬਜ਼ੀ ਪਾਣੀ ਚੀਰਿਆ। ਸਬਜ਼ੀ ਦੇ ਬਣਨ ਦੇ ਟਾਈਮ ਨਹੀਂ ਲੱਗਦਾ, ਚੀਰਾ ਚਰਾਈ ਕਰਨ ਤੇ ਲੱਗ
ਉਹ ਸੱਚ ਅੰਮੀ, ਚੌਲ ਪਏ ਆ?
ਪਏ ਆ। ਫਿਰ ਇਹਨੂੰ ਸੱਚ ਚੌਲ ਬਣਾ ਕੇ ਦਿੱਤੇ, ਕਹਿੰਦਾ ਮੰਮੀ ਚੌਲ ਖਾਣੇ ਆ, ਫਿਰ ਚੌਲ ਬਣਾ ਕੇ ਦਿੱਤੇ ਦੁਪਹਿਰੇ ਢਾਈ ਕੁ ਵਜੇ। ਲਓ ਜੀ, ਆਪਾਂ ਲੱਗਦੇ ਆ ਰੋਟੀਆਂ। ਆਟਾ ਗੋਟਾ ਸਾਰਾ ਗੁੰਨ ਰੱਖਿਆ, ਸਮਾਨ ਸਲਾ ਸਾਰਾ ਤਿਆਰ ਹੈ, ਬਸ ਲੱਗਦੀ ਹੈ। ਟਾਈਮ ਹੋ ਗਿਆ ਛੇ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ ਬਸ ਅੱਗ ਉੱਗ ਚੜ੍ਹ ਜੂਗਾ। ਦੁੱਧ ਬਾਦ ਵਾਲੇ ਭਾਂਡੇ ਭੁੰਡੇ ਚੱਕ ਕੇ ਹਟੀ ਆਂ। ਤੇ ਬਾਕੀ ਜੀ ਅੱਜ ਛੋਟੀ ਜਿਹੀ ਵੀਡੀਓ ਬਣੀ ਆ ਹਨਾ, ਪਤਾ ਨਹੀਂ ਕਦੇ ਕਦੇ ਇਹਦਾ ਬਸ ਮਨ ਹੀ ਨਹੀਂ ਕਰਦਾ ਹਨਾ, ਪਤਾ ਨਹੀਂ ਕੀ ਹੋ ਜਾਂਦਾ ਗਾ। ਤੇ ਕਦੇ ਕਦੇ ਬਸ ਹੋਰ ਹੀ ਉਹ ਹੋ ਜਾਂਦਾ ਗਾ, ਕੀ ਆਖਦੇ ਹੁੰਦੇ ਆ ਨਾ ਵੀ ਪਤਾ ਨਹੀਂ ਕਿਵੇਂ ਹੋ ਜਾਂਦਾ। ਮੇਰਾ ਤਾਂ ਜੀ ਕਾਹਲਾ ਜਿਹਾ ਪੈਣ ਲੱਗ ਜਾਂਦਾ ਹੁੰਦਾ, ਪਤਾ ਨਹੀਂ ਹੁੰਦੀ ਮੇਰੇ ਨਾਲ ਕਈ ਦਿਨਾਂ ਤੋਂ ਹੋਣ ਲੱਗ ਜਾਂਦੀ ਵੀ ਜੀ ਕਾਹਲਾ ਜਿਹਾ ਪੈਣ ਲੱਗ ਜਾਂਦਾ ਬੱਲਾ ਹੀ, ਵੀ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਆ। ਤੇ ਬਾਕੀ ਸਾਰੇ ਭੈਣ ਭਰਾ ਸੂਟ ਦੱਸਿਓ ਮੇਰਾ ਵੀ ਸੂਟ ਜਿਹੜੇ ਲਿਆਂਦੇ ਮੈਂ ਕਿਵੇਂ ਦੇ ਲੱਗੇ। ਤੇ ਚਲੋ ਕੇਰਾਂ ਪੈਸੇ ਲੱਗ ਗਏ ਹੁਣ ਦੋ ਸਾਲ ਦਾ, ਦੋ ਸਾਲ ਲੋੜ ਨਹੀਂ ਫੇਰ ਦੀ, ਚਲੋ ਫੇਰ ਦੇਖਾਂਗੇ। ਤੇ ਧੂੰਆਂ ਆਉਣ ਲੱਗ ਗਿਆ ਜੀ। ਤੇ ਬਾਕੀ ਬਾਕੀ ਤਾਂ ਕੁਛ ਨਹੀਂ ਜੀ, ਬਸ ਦੱਸਿਓ ਸਾਰੇ ਜਣੇ। ਤੇ ਜਸ਼ਨ ਆਪਣਾ ਰੋਟੀ ਮੰਗੀ ਜਾਂਦਾ, ਮੈਂ ਲੱਗਦੀ ਹਾਂ। ਤੇ ਕਿਉਂਕਿ ਉਹਦੀ ਸਬਜ਼ੀ ਹੈ ਜਿਹੜੀ ਬਹੁਤ ਜ਼ਿਆਦਾ ਪਸੰਦ ਆ ਉਹਨੂੰ, ਬਾਹਲੀ ਫੇਵਰੇਟ ਆ। ਤੇ ਗਰਮ ਗਰਮ ਲੈਂਦੀ ਰਹਿੰਦੀ ਰੋਟੀ, ਮੰਮੀ ਦੇਣਗੇ ਫੜਾ ਤੇ ਬਸ ਮੈਂ ਨਾਲ ਦੀ ਨਾਲ ਲਾਈ ਜਾਊਂਗੀ। ਤੇ ਮੰਮੀ ਪਸ਼ੂਆਂ ਨੂੰ ਲੇਟੀ ਲੂਟੀ ਧਰੀ ਜਾਂਦੇ ਆ, ਲੇਟੀ ਦਾਣਾ। ਤੇ ਇੱਕ ਆਪਾਂ ਪਾਊਡਰ ਜਿਹਾ ਲਿਆਂਦਾ ਸੀ ਵੱਛੀ ਨੂੰ ਦੇਣ ਵਾਸਤੇ, ਵੀ ਉਹਦੇ ਨਾਲ ਆਖਦੇ ਹੁੰਦੇ ਆ ਵੀ ਜੇ ਕੋਈ ਮਾੜੀ ਮੋਟੀ ਅੰਦਰ ਵੀ ਉਹ ਤਾਂ ਕਾਫੀ ਹੋ ਰਹੀ ਹੈ ਵੱਛੀ ਵੱਡੀ, ਤੇ ਵੀ ਚਲੋ ਉਹਦੇ ਨਾਲ ਵੀ ਛੇਤੀ ਵੀ ਬਣ ਜਾਂਦਾ ਹਨਾ ਪਸ਼ੂ। ਤੇ ਕਾਫੀ ਉਹ ਹੋ ਰਹੀ ਹੈ, ਦੋ ਸਾਲਾਂ ਦੀ ਹੈ। ਤੇ ਉਹ ਪਾਊਡਰ ਜਿਹਾ ਲਿਆਂਦਾ ਸੀ, ਉਹ ਦਿੰਦੇ ਹੁੰਦੇ ਆਪਾਂ ਇਹਨਾਂ ਨੂੰ, ਇੱਕ ਟਾਈਮ ਦੇ ਦਿੰਦੇ ਹਾਂ। ਤੇ ਉਹਦੇ ਨਾਲ ਹੁੰਦਾ ਕਿ ਵੀ ਪਸ਼ੂ ਆ ਜਿਹੜਾ ਹੀਟ 'ਚ ਆ ਜਾਂਦਾ ਵਧੀਆ, ਤੇ ਅੰਦਰੋਂ ਕੋਈ ਕਮੀ ਹੁੰਦੀ ਹੈ ਜਿਹੜੀ ਸਾਰੀਆਂ ਘਾਟ ਹੁੰਦੀ ਹੈ ਕੋਈ, ਉਹ ਪੂਰੀ ਹੋ ਜਾਂਦੀ ਹੈ। ਉਹ ਪਾਊਡਰ ਦਿੰਦੇ ਹੁੰਦੇ, ਉਹ ਪਾਉਣ ਆਏ ਆ ਹੁਣ, ਅੰਦਰ ਪਏ ਆ ਪੈਕਟ ਜੇ। ਤੇ ਚਲੋ ਮਿਲਦੇ ਆ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾ ਜਿਹੜੇ ਨਵੇਂ ਹੁੰਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਕੋਸ਼ਿਸ਼ ਕਰਾਂਗੇ ਵੀ ਵਧੀਆ ਤੋਂ ਵਧੀਆ ਬਲੌਗ ਆਪਾਂ ਤੁਹਾਡੇ ਲਈ ਲੈ ਕੇ ਆਈਏ। ਤੇ ਚਲੋ ਕੇਰਾਂ ਕਾਇਮ ਜੇ ਹੋ ਜਾਈਏ, ਫਿਰ ਵਧੀਆ ਬਲੌਗ ਆਇਆ ਕਰਨਗੇ ਡੇਲੀ। ਥੋੜ੍ਹਾ ਜਿਹਾ ਨਾ ਬਸ ਵੀ ਘਬਰਾਹਟ ਜੀ, ਪਤਾ ਨਹੀਂ ਕੀ ਚੱਕਰ ਆ, ਮੇਰੇ ਨਾਲ ਹੋ ਜਾਂਦਾ ਗਾ, ਹੋਣ ਲੱਗ ਜਾਂਦੀ ਹੈ ਮੈਨੂੰ। ਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।